ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਰੇਪ ਹੋਣ ਦੀਆਂ ਵਾਇਰਲ ਹੋਈਆਂ ਰਿਪੋਰਟਾਂ ਲੀਕ ਹੋਣ ਦੇ ਨਾਲ ਸਾਰੇ ਪਾਸੇ ਖਲਬਲੀ ਮਚ ਗਈ ਹੈ। ਦਰਅਸਲ ਰੇਪ ਦੇ ਇਲਜ਼ਾਮ ਵੀ ਸੈਨਾ ਦੇ ਮੇਜਰ ਤੇ ਲੱਗ ਰਹੇ ਨੇ। ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਇਸ ਸਮੇਂ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਮਾਮਲਾ ਬੇਹੱਦ ਸੰਵੇਦਨਸ਼ੀਲ ਤੇ ਗੁੰਝਲਦਾਰ ਹੈ। ਇਸ ਦੇ ਨਾਲ ਜੋ ਤੱਥ ਜੁੜੇ ਹੋਏ ਨੇ, ਉਹ ਵੀ ਬੜੇ ਸੰਵੇਦਨਸ਼ੀਲ ਨੇ। ਇਮਰਾਨ ਖਾਨ ਦੀ ਲੀਕ ਹੋਈ ਮੈਡੀਕਲ ਰਿਪੋਰਟ, ਜੋ ਕਿ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਤਾਂ ਪਾਕਿਸਤਾਨ ਇਮੀਰੇਟਸ ਮਿਲਟਰੀ ਹਸਪਤਾਲ ਰਾਵਲਪਿੰਡੀ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਉੱਪਰ ਤਿੰਨ ਮਈ ਦੋ ਹਜ਼ਾਰ ਪੱਚੀ ਦਰਜ ਹੈ। ਤਾਂ ਰਿਪੋਰਟ ਦੇ ਮੁਤਾਬਕ ਰੇਪ ਹੋਣ ਬਾਰੇ ਨਹੀਂ ਕਿਹਾ ਗਿਆ, ਪਰ ਜੋ ਰਿਪੋਰਟਾਂ ਵਾਇਰਲ ਹੋ ਰਹੀਆਂ ਨੇ, ਉਹ ਰੇਪ ਕੇਸ ਦੇ ਨਾਲ ਮਿਲਦੀਆਂ ਜੁਲਦੀਆਂ ਨੇ। ਤਾਂ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਨਾਲ ਇਮਰਾਨ ਖਾਨ ਦੇ ਨਾਲ ਮੁਲਾਕਾਤ ਨਾ ਕਰਵਾਏ ਜਾਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਸਾਡਾ ਚੈਨਲ ਇਸ ਖਬਰ ਦੇ ਵੱਖ-ਵੱਖ ਮੀਡੀਆ ਖੇਤਰਾਂ ਦੇ ਰਾਹੀਂ ਵਾਇਰਲ ਹੋਈ ਖਬਰ ਜਾਂ ਰਿਪੋਰਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜੇ ਇਹ ਸੱਚ ਹੈ ਤਾਂ ਬਹੁਤ ਹੀ ਮਾੜੀ ਖਬਰ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਰੇਪ ਹੋਣ ਦੀਆਂ ਵਾਇਰਲ ਹੋਈਆਂ ਰਿਪੋਰਟਾਂ ਲੀਕ ਹੋਣ ਦੇ ਨਾਲ ਸਾਰੇ ਪਾਸੇ ਖਲਬਲੀ ਮਚ ਗਈ ਹੈ। ਦਰਅਸਲ ਰੇਪ ਦੇ ਇਲਜ਼ਾਮ ਵੀ ਸੈਨਾ ਦੇ ਮੇਜਰ ਤੇ ਲੱਗ ਰਹੇ ਨੇ। ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਇਸ ਸਮੇਂ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਮਾਮਲਾ ਬੇਹੱਦ ਸੰਵੇਦਨਸ਼ੀਲ ਤੇ ਗੁੰਝਲਦਾਰ ਹੈ। ਇਸ ਦੇ ਨਾਲ ਜੋ ਤੱਥ ਜੁੜੇ ਹੋਏ ਨੇ, ਉਹ ਵੀ ਬੜੇ ਸੰਵੇਦਨਸ਼ੀਲ ਨੇ। ਇਮਰਾਨ ਖਾਨ ਦੀ ਲੀਕ ਹੋਈ ਮੈਡੀਕਲ ਰਿਪੋਰਟ, ਜੋ ਕਿ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਤਾਂ ਪਾਕਿਸਤਾਨ ਇਮੀਰੇਟਸ ਮਿਲਟਰੀ ਹਸਪਤਾਲ ਰਾਵਲਪਿੰਡੀ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਉੱਪਰ ਤਿੰਨ ਮਈ ਦੋ ਹਜ਼ਾਰ ਪੱਚੀ ਦਰਜ ਹੈ। ਤਾਂ ਰਿਪੋਰਟ ਦੇ ਮੁਤਾਬਕ ਰੇਪ ਹੋਣ ਬਾਰੇ ਨਹੀਂ ਕਿਹਾ ਗਿਆ, ਪਰ ਜੋ ਰਿਪੋਰਟਾਂ ਵਾਇਰਲ ਹੋ ਰਹੀਆਂ ਨੇ, ਉਹ ਰੇਪ ਕੇਸ ਦੇ ਨਾਲ ਮਿਲਦੀਆਂ ਜੁਲਦੀਆਂ ਨੇ। ਤਾਂ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਨਾਲ ਇਮਰਾਨ ਖਾਨ ਦੇ ਨਾਲ ਮੁਲਾਕਾਤ ਨਾ ਕਰਵਾਏ ਜਾਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਸਾਡਾ ਚੈਨਲ ਇਸ ਖਬਰ ਦੇ ਵੱਖ-ਵੱਖ ਮੀਡੀਆ ਖੇਤਰਾਂ ਦੇ ਰਾਹੀਂ ਵਾਇਰਲ ਹੋਈ ਖਬਰ ਜਾਂ ਰਿਪੋਰਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜੇ ਇਹ ਸੱਚ ਹੈ ਤਾਂ ਬਹੁਤ ਹੀ ਮਾੜੀ ਖਬਰ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਰੇਪ ਹੋਣ ਦੀਆਂ ਵਾਇਰਲ ਹੋਈਆਂ ਰਿਪੋਰਟਾਂ ਲੀਕ ਹੋਣ ਦੇ ਨਾਲ ਸਾਰੇ ਪਾਸੇ ਖਲਬਲੀ ਮਚ ਗਈ ਹੈ। ਦਰਅਸਲ ਰੇਪ ਦੇ ਇਲਜ਼ਾਮ ਵੀ ਸੈਨਾ ਦੇ ਮੇਜਰ ਤੇ ਲੱਗ ਰਹੇ ਨੇ। ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਇਸ ਸਮੇਂ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਮਾਮਲਾ ਬੇਹੱਦ ਸੰਵੇਦਨਸ਼ੀਲ ਤੇ ਗੁੰਝਲਦਾਰ ਹੈ। ਇਸ ਦੇ ਨਾਲ ਜੋ ਤੱਥ ਜੁੜੇ ਹੋਏ ਨੇ, ਉਹ ਵੀ ਬੜੇ ਸੰਵੇਦਨਸ਼ੀਲ ਨੇ। ਇਮਰਾਨ ਖਾਨ ਦੀ ਲੀਕ ਹੋਈ ਮੈਡੀਕਲ ਰਿਪੋਰਟ, ਜੋ ਕਿ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਤਾਂ ਪਾਕਿਸਤਾਨ ਇਮੀਰੇਟਸ ਮਿਲਟਰੀ ਹਸਪਤਾਲ ਰਾਵਲਪਿੰਡੀ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਉੱਪਰ ਤਿੰਨ ਮਈ ਦੋ ਹਜ਼ਾਰ ਪੱਚੀ ਦਰਜ ਹੈ। ਤਾਂ ਰਿਪੋਰਟ ਦੇ ਮੁਤਾਬਕ ਰੇਪ ਹੋਣ ਬਾਰੇ ਨਹੀਂ ਕਿਹਾ ਗਿਆ, ਪਰ ਜੋ ਰਿਪੋਰਟਾਂ ਵਾਇਰਲ ਹੋ ਰਹੀਆਂ ਨੇ, ਉਹ ਰੇਪ ਕੇਸ ਦੇ ਨਾਲ ਮਿਲਦੀਆਂ ਜੁਲਦੀਆਂ ਨੇ। ਤਾਂ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਨਾਲ ਇਮਰਾਨ ਖਾਨ ਦੇ ਨਾਲ ਮੁਲਾਕਾਤ ਨਾ ਕਰਵਾਏ ਜਾਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਸਾਡਾ ਚੈਨਲ ਇਸ ਖਬਰ ਦੇ ਵੱਖ-ਵੱਖ ਮੀਡੀਆ ਖੇਤਰਾਂ ਦੇ ਰਾਹੀਂ ਵਾਇਰਲ ਹੋਈ ਖਬਰ ਜਾਂ ਰਿਪੋਰਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜੇ ਇਹ ਸੱਚ ਹੈ ਤਾਂ ਬਹੁਤ ਹੀ ਮਾੜੀ ਖਬਰ ਹੈ।